ਆਓ ਜੀ, ਜੀ ਯਾਰ, ਅੱਜ ਸਾਡੇ ਵਾਸਤੇ ਭਾਗਾਂ ਵਾਲਾ ਦਿਨ ਇਉਂ ਆ ਵੀ ਸਾਡਿਆਂ ਮਾਲਕਾਂ ਨੇ ਰਿਹਾਇਸ਼ ਕੀਤੀ ਆ, ਰਿਹਾਇਸ਼ ਕਰਕੇ ਤੇ ਵਾਪਸ ਫੇਰ ਚੱਲੇ ਇੰਗਲੈਂਡ ਦੇ ਵਿੱਚ। ਤੇ ਉਹ ਮਾਲਕ ਕਈ ਵਾਰੀ ਆਪਣੇ ਨਾਲ ਰਿਸ਼ਤਾ ਬਣ ਜਾਂਦਾ, ਪਰਿਵਾਰਕ ਰਿਸ਼ਤਾ। ਤੇ ਅੱਜ ਉਹ ਉਹਨਾਂ ਦਾ ਇੰਡੀਆ ਦੇ ਵਿੱਚ ਮੈਨੂੰ ਲੱਗਦਾ ਵੀ ਅਖੀਰਲਾ ਦਿਨ, ਅੱਜ ਜਾਂ ਕੱਲ੍ਹ ਨੂੰ ਚਲੇ ਜਾਣਗੇ। ਪਰ ਸਾਨੂੰ ਲੱਗਿਆ ਵੀ ਨਿੱਕਾ ਜਿਹਾ ਰਿਵਿਊ ਲੈ ਲੈਣਾ ਚਾਹੀਦਾ। ਇਹ ਇੱਕੀ ਬਾਈ ਲੱਖ ਵਾਲੀ ਕੋਠੀ ਆ, ਬਾਹਰਲਾ ਸਾਰਾ ਮਾਹੌਲ ਤਿਆਰ ਹੋ ਗਿਆ ਇਹ ਤੋਂ ਜ਼ੈਡ। ਸਾਰੇ ਨਿੱਕੇ ਨਿੱਕੇ ਕੰਮ, ਜਿਵੇਂ ਕਿ ਹੁਣ ਉਹ ਪਾਰਕ ਰਹਿੰਦਾ ਬਣਨ ਵਾਲਾ, ਇੱਕ ਆ ਸੈਲਫ ਬਾਅਦ ਚ ਕਿਹਾ ਸੀ ਇਹਨਾਂ ਨੇ, ਬਾਅਦ ਚ ਬਣਾਉ- ਇਹਦੇ ਵਿੱਚ ਪਾਵੇ ਖੜੇ ਕਰਨੇ ਆ। ਸੋਹਣਾ ਕੰਮ ਆ ਜੇ ਰਾਣੇ ਅੰਦਰ ਆ। ਨਿੱਕੇ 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 ਕੰਮ ਜੇ ਰਹਿ ਗਏ, ਪਰ ਅੰਦਰੋਂ ਰਿਹਾਇਸ਼ ਹੀ ਨਾਲ ਦੀ ਨਾਲ ਇਹਨਾਂ ਨੇ ਕਰਵਾਤੀ ਸੀ। ਸਾਡੇ ਕੰਮ ਦਾ ਮਾਲਕਾਂ ਦਾ ਹਮੇਸ਼ਾ ਲਾਂਭਾ ਰਹਿੰਦਾ ਵੀ ਲੇਟ ਕਰ ਦਿੰਦੇ, ਤਾਂ ਕਰਕੇ। ਆ ਜਾ ਵੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅਸੀਂ ਨਾ ਜਵਾਕਾਂ ਵਾਂਗੂ ਰਹਿੰਦੇ ਆ ਤੇ ਸਾਨੂੰ ਸ਼ਰਮ ਕੋਈ ਨਹੀਂ। ਸਾਡੀ ਮਾਤਾ ਨੇ ਇੱਥੇ ਆ ਕੇ ਰਿਹਾਇਸ਼ ਕੀਤੀ ਆ। ਰਿਹਾਇਸ਼ ਦੋ ਤਿੰਨ ਦਿਨ ਹੀ ਹੋਈ ਆ ਕਿਉਂਕਿ ਕੰਮ ਲੰਮਾ ਪੈ ਗਿਆ ਸੀ। ਸਾਡਾ ਕੰਮ ਕਿਵੇਂ ਲੱਗਿਆ ਜੀ?
ਤੁਹਾਡਾ ਕੰਮ ਨਹੀਂ, ਤੁਹਾਡਾ ਕੰਮ ਬਹੁਤ ਵਧੀਆ ਹੈ, ਪਰ ਗਰਮੀ ਬਹੁਤ ਹੋ ਗਈ, ਮੈਂ ਰਹਿ ਨਹੀਂ ਸਕਦੀ।
ਬੇਫਿਕਰੇ ਹੋ ਕੇ ਬੋਲੋ, ਕੋਈ ਚੱਕਰ ਜੀ। ਬਸ ਕੋਈ ਨਹੀਂ,
ਹੁਣ ਇੰਨਾ ਸੋਹਣਾ ਬਣਿਆ, ਮੇਰੇ ਜੀ ਕਰਦਾ ਮੈਂ ਰਵਾਂ, ਜਾਵਾਂ ਨਾ, ਹੈ ਨਾ।
ਚਲੋ ਕਰਮਾਂ ਦਾ ਹੁੰਦਾ, ਪਰ ਸਾਨੂੰ ਇਹ ਆ ਵੀ ਸਾਡੇ ਵੱਸੋਂ ਬਾਹਰ ਇਉਂ ਹੋਈ ਦੀ ਗੱਲ ਕੀ ਆ, ਲੇਬਰ ਲੂਬਰ ਦਾ ਚੱਕਰ ਚੱਲ ਜਾਂਦਾ, ਤੇ ਸਾਨੂੰ ਇਹ ਆ ਵੀ ਜਿੰਨਾ ਹੋਵੇ ਸੋਹਣਾ ਹੋਵੇ।
ਨਹੀਂ, ਜਿੰਨਾ ਹੋਇਆ ਬਹੁਤ ਸੋਹਣਾ ਹੋਇਆ, ਹੈ ਨਾ।
ਧੰਨਵਾਦ ਜੀ। ਸਾਡਾ ਨਾ ਇੱਥੇ ਜਿਹੜਾ ਪਹਿਲਾਂ ਮਾਲਕਾਂ ਨੇ ਐਗਰੀਮੈਂਟ ਕੀਤਾ ਹੁੰਦਾ, ਉਹਦੇ ਵਿੱਚ ਲਿਖਿਆ ਹੁੰਦਾ ਦੋ ਬਾਈ ਦੋ ਦੀ ਟਾਇਲ, ਪਰ ਸਾਨੂੰ ਇਹ ਲੱਗਿਆ ਵੀ ਜਦੋਂ ਮਾਲਕ ਚੰਗੇ ਆ, ਪੈਸਿਆਂ ਨੂੰ ਸਹੀ ਆ, ਕੋਈ ਨਗੋਚ ਨਹੀਂ।
ਨਹੀਂ, ਜਿਹਨੇ ਵੀ ਘਰ ਦੇਖਿਆ ਸਭ ਨੇ ਪਸੰਦ ਕੀਤਾ।
ਹਾਂ, ਇਹ ਚੰਗੀ ਚੀਜ਼ ਸੋਚ ਕੇ ਚੱਲੇ ਆ ਜੀ। ਟਾਈਲਾਂ ਟੂਲਾਂ ਜੋ ਚੀਜ਼ ਲਾਈ ਆ, ਆਮ ਠੇਕੇਦਾਰ ਕੀ ਕਰਦੇ, ਸੱਤ ਫੁੱਟ ਦੇ ਗੇਟ ਲਾ ਕੇ ਉਹ ਜਾਂਦੇ, ਅੱਠ ਫੁੱਟ ਦੇ ਹਰ ਇੱਕ ਥਾਂ ਤੇ ਗੇਟ ਆ। ਕੋਠੀ ਮਹਿੰਗੀ ਗੇਟਾਂ ਨਾਲ ਹੀ ਲੱਗਣੀ ਹੁੰਦੀ ਆ, ਤਾਂ ਹਾਂ ਜੋ ਸਮਾਨ ਲੱਗਿਆ ਸਾਰਾ ਕੁਝ ਫਿੱਟ ਆ।
ਲੱਗਣੀ ਆ, ਹਾਂਜੀ।
ਸਾਡੇ ਕੰਮ ਤੋਂ ਸੈਟੀਸਫਾਈ ਆ ਜੀ? ਬਸ ਧੰਨਵਾਦ ਜੀ।
ਸੈਟਿਸਫਾਈ ਹਾਂ, ਬਹੁਤ ਸੈਟਿਸਫਾਈ ਹਾਂ।
ਕੱਲੀ ਰਸੋਈ ਰਹਿ ਗਈ ਸਾਡੀ, ਬਾਕੀ ਬਾਥਰੂਮ ਤਿਆਰ ਆ, ਗੇਟ ਤਿਆਰ ਆ, ਵੈਂਟੀਆਂ ਵੂੰਟੀਆਂ ਜੋ ਕੁਝ ਲੱਗਣਾ ਸੀ ਘਰ ਦੇ ਵਿੱਚ ਲੱਗ ਗਿਆ।
ਲੱਗ ਗਿਆ, ਹਾਂਜੀ।
ਹਾਂਜੀ, ਧੰਨਵਾਦ ਜੀ। ਤੇ ਸਾਡਾ
ਨਹੀਂ, ਇਹ ਵੀ ਗੱਲ ਹੈ ਕਿ ਜਿੰਨਾ ਤੁਸੀਂ ਕਿਹਾ ਸੀ ਓਨਾ ਕਰਵਾਇਆ, ਪਰ ਕਈ ਚੀਜ਼ਾਂ ਅਸੀਂ ਤੁਹਾਡੇ ਕੋਲੋਂ ਵਾਧੂ ਵੀ ਕਰਵਾਈਆਂ ਹੈ, ਹੈ ਨਾ।
ਵਾਧੂ ਇਉਂ ਸੀਗਾ ਨਾ ਵਿਹੜੇ ਦਾ, ਸਾਨੂੰ ਤਾਂ ਇਹ ਸੀ ਵੀ ਸੈੱਟ ਵਾਜੇ ਬਹੁਤ।
ਨਹੀਂ, ਮੇਰਾ ਮਤਲਬ ਉਹ ਵੀ ਤੁਸੀਂ ਕਰਕੇ ਦਿੱਤਾ ਹੈ ਨਾ।
ਹਾਂਜੀ, ਕਿਰਪਾ ਜੀ। ਸਾਨੂੰ ਇਉਂ ਵੀ ਜਦੋਂ ਪਰਿਵਾਰ ਦੇ ਵਿੱਚ ਜਦੋਂ ਅਸੀਂ ਰਲ ਜਾਂਦੇ, ਸਾਨੂੰ ਇਹ ਲੱਗਦਾ ਹੁੰਦਾ ਵੀ ਉਹਨਾਂ ਦਾ ਕੰਮ ਹੋਰ ਪਾਸੇ ਨਾ ਹੀ ਜਾਵੇ, ਚੰਗਾ ਲੱਗਦਾ।
ਨਹੀਂ, ਸਾਨੂੰ ਹੋਰ ਕਿਸੇ ਨੂੰ ਹਾਇਰ ਕਰਨਾ ਪੈਣਾ ਸੀ। ਨਾ ਹੀ ਜਾਵੇ। ਨਹੀਂ, ਸਾਨੂੰ ਹੋਰ ਕਿਸੇ ਨੂੰ ਬੁਲਾਉਣਾ ਪੈਣਾ ਸੀ, ਹੈ ਨਾ।
ਧੰਨਵਾਦ। ਨਹੀਂ, ਸਹੀ ਹੈ, ਸਹੀ ਹੈ। ਬਸ ਕੋਈ ਨਹੀਂ, ਧੰਨਵਾਦ, ਸ਼ੁਕਰੀਆ। ਤੇ ਚੰਗਾ ਕੰਮ ਹਮੇਸ਼ਾ ਮਹਿੰਗਾ ਨਹੀਂ ਹੁੰਦਾ, ਨੋਰਮਲ ਰੇਟ 'ਚ ਵੀ ਹੋ ਜਾਂਦਾ।
ਪਰ ਮੈਂ ਤਾਂ ਸਾਰਿਆਂ ਨੂੰ ਕਹੂੰਗੀ, ਮੈਨੂੰ ਕਈਆਂ ਨੇ ਕਿਹਾ ਵੀ ਸੀ ਵੀ ਆਪਣੇ ਉਹਦੇ ਕੋਲੋਂ ਨਹੀਂ ਕਰਵਾਇਆ, ਉਹਦੇ ਕੋਲੋਂ। ਮੈਂ ਸਭ ਨੂੰ ਕਹੂੰਗੀ ਕਿ ਅਵਤਾਰ ਨੂੰ ਕੰਮ ਦਿਓ, ਹੈ ਨਾ।
ਧੰਨਵਾਦ, ਸ਼ੁਕਰੀਆ ਜੀ। ਕਰਮਾਂ ਦਾ ਹੀ ਖਾਣਾ, ਆਰਾਮਦਾਰੀ ਨਾਲ ਵੀ ਘੱਟ ਕਮਾ ਲਓ ਪਰ ਚੰਗੇ ਕਮਾਓ।
ਕਰਮਾਂ ਦਾ।
ਸ਼ੁਕਰੀਆ ਜੀ, ਧੰਨਵਾਦ।
ਹਾਂਜੀ।